देंगे sir.
ED ਦੀ ਪਟੀਸ਼ਨ ਤੇ ਕੇਜਰੀਵਾਲ ਨੂੰ ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਦਾ ਸੰਮਨ, 17 ਫਰਵਰੀ ਨੂੰ ਪੇਸ਼ ਹੋਣ ਦੇ ਆਦੇਸ਼। ਆਮ ਆਦਮੀ ਪਾਰਟੀ ਬੋਲੀ, ਫੈਸਲਾ ਪੜਨ ਤੋਂ ਬਾਅਦ ਕਾਨੂੰਨ ਦੇ ਮੁਤਾਬਿਕ ਚੁੱਕਾਂਗੇ ਕਦਮ। ਰਾਜ ਸਭਾ ਦੇ ਵਿੱਚ ਭਾਸ਼ਣ ਦੌਰਾਨ ਪ੍ਰਧਾਨ ਮੰਤਰੀ ਮੋਦੀ ਦੇ ਕਾਂਗਰਸ ਤੇ ਤਾਬੜਤੋੜ ਹਮਲੇ, ਬੋਲੇ ਸੋਚ ਤੋਂ ਵੀ ਜ਼ਿਆਦਾ ਆਊਟਡੇਟਡ ਹੋਈ ਪਾਰਟੀ, ਕਾਂਗਰਸ ਦੀ ਨੀਤੀ ਤੇ ਨੀਅਤ ਦੀ ਨਹੀਂ ਕੋਈ ਗਰੰਟੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵੱਡਾ ਦਾਅਵਾ, ਪੁਰਾਣੀ ਚਿੱਠੀ ਦਾ ਜ਼ਿਕਰ ਕਰਦਿਆਂ ਬੋਲੇ, ਨੌਕਰੀਆਂ ਦੇ ਵਿੱਚ ਰਾਖਵੇਂਕਰਨ ਦੇ ਖਿਲਾਫ ਸਨ ਨਹਿਰੂ, ਪਛੜਿਆਂ ਦੇ ਰਿਜ਼ਰਵੇਸ਼ਨ ਦੇ ਖਿਲਾਫ ਤਤਕਾਲੀ ਮੁੱਖ ਮੰਤਰੀਆਂ ਨੂੰ ਲਿਖੀ ਸੀ ਚਿੱਠੀ। ਐਨਓਸੀ ਖਤਮ ਕਰਨ ਨੂੰ ਲੈ ਕੇ ਸੀਐਮ ਮਾਨ ਨੇ ਅਧਿਕਾਰੀਆਂ ਦੇ ਨਾਲ ਕੀਤੀ ਹਾਈ ਲੈਵਲ ਮੀਟਿੰਗ। ਨਜਾਇਜ਼ ਕਾਲੋਨੀਆਂ ਤੇ ਸਖਤੀ ਦੀ ਤਿਆਰੀ 'ਚ ਸਰਕਾਰ, ਅਗਲੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਲਿਆ ਸਕਦੀ ਹੈ ਸੋਧ ਬਿੱਲ। ਮੇਅਰ ਚੋਣ ਨੂੰ ਲੈ ਕੇ ਸਿਆਸੀ ਸੰਗਰਾਮ ਲਗਾਤਾਰ ਜਾਰੀ। ਬੀਜੇਪੀ ਦਫ਼ਤਰ ਦਾ ਘਿਰਾਓ ਕਰਨ ਜਾ ਰਹੇ ਕਾਂਗਰਸ ਵਰਕਰਾਂ ਦੇ ਉੱਤੇ ਚੰਡੀਗੜ੍ਹ ਪੁਲਿਸ ਨੇ ਕੀਤਾ ਵਾਟਰ ਕੈਨਨ ਦਾ ਇਸਤੇਮਾਲ, ਲਾਠੀ ਚਾਰਜ ਕਰਕੇ ਖਦੇੜੇ ਗਏ ਪ੍ਰਦਰਸ਼ਨਕਾਰੀ। ਮਹਾਰਾਸ਼ਟਰ ਸਰਕਾਰ ਨੇ ਨਾਂਦੇੜ ਸਿੱਖ ਗੁਰਦੁਆਰਾ ਐਕਟ 1956 ਦੇ ਵਿੱਚ ਕੀਤੀ ਸੋਧ, ਬੋਰਡ ਦੇ 12 ਮੈਂਬਰ ਸਰਕਾਰ ਦੇ ਵੱਲੋਂ ਲਗਾਏ ਜਾਣ ਦਾ ਰਾਹ ਪੱਧਰਾ। ਐਸਜੀਪੀਸੀ ਦੇ ਮੈਂਬਰਾਂ ਦੀ ਗਿਣਤੀ 4 ਤੋਂ ਘਟਾ ਕੇ ਕੀਤੀ ਗਈ 2। ਐਸਜੀਪੀਸੀ ਤੇ ਅਕਾਲੀ ਦਲ ਨੇ ਮਹਾਰਾਸ਼ਟਰ ਸਰਕਾਰ ਤੇ ਸਿੱਖਾਂ ਦੇ ਮਸਲੇ 'ਚ ਸਿੱਧੇ ਦਖਲ ਦਾ ਲਗਾਇਆ ਇਲਜ਼ਾਮ, ਕਿਹਾ ਗੁਰਦੁਆਰਾ ਬੋਰਡ ਤੇ ਕਬਜ਼ਾ ਕਰਨ ਜਾ ਰਹੀ ਸ਼ਿੰਦੇ ਸਰਕਾਰ, ਸਿੱਖ ਕੌਮ ਬਰਦਾਸ਼ਤ ਨਹੀਂ ਕਰੇਗੀ ਦਖਲਅੰਦਾਜ਼ੀ।
ਦੇ ਵਿੱਚ।
ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਈਡੀ ਦੇ 5 ਸੰਮਨ ਤੋਂ ਬਾਅਦ ਈਡੀ ਦੇ ਵੱਲੋਂ ਅਦਾਲਤ ਦਾ ਰੁਖ ਕਰ ਲਿਆ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਇੱਕ ਵੱਡੀ ਖਬਰ ਦੇ ਨਾਲ ਸ਼ੁਰੂਆਤ ਕਰਨ ਜਾ ਰਹੇ ਹਾਂ। ਦਿੱਲੀ ਦੀ ਕੋਰਟ ਨੇ arvind kejriwal ਨੂੰ ਹੁਣ ਸੰਮਨ ਜਾਰੀ ਕਰ ਦਿੱਤਾ ਹੈ। ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਦੇ ਵੱਲੋਂ ਦਿੱਲੀ ਦੇ ਸੀਐਮ arvind kejriwal ਨੂੰ ਸੰਮਨ ਜਾਰੀ ਕਰਕੇ 17 ਫਰਵਰੀ ਨੂੰ ਅਦਾਲਤ ਦੇ ਵਿੱਚ ਪੇਸ਼ ਹੋਣ ਦੇ ਆਦੇਸ਼ ਦਿੱਤੇ ਗਏ ਨੇ। ਔਰ ਕਾਬਿਲੇ ਗੌਰ ਹੈ ਕਿ ਈਡੀ ਨੇ arvind kejriwal ਦੇ ਖਿਲਾਫ ਅਦਾਲਤ ਦੇ ਅੰਦਰ ਪਟੀਸ਼ਨ ਲਗਾਈ ਸੀ ਤੇ ਉਧਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਅਦਾਲਤ ਦਾ ਫੈਸਲਾ ਪੜ੍ਹ ਕੇ ਕਾਨੂੰਨ ਦੇ ਮੁਤਾਬਿਕ ਅਸੀਂ ਕਦਮ ਚੁੱਕਾਂਗੇ। ਕਾਬਿਲੇ ਗੌਰ ਹੈ ਕਿ ਈਡੀ ਦੇ ਵੱਲੋਂ, ਇਨਫੋਰਸਮੈਂਟ ਡਾਇਰੈਕਟੋਰੇਟ ਦੇ ਵੱਲੋਂ 5 ਵਾਰ ਤਲਬ ਕੀਤਾ ਗਿਆ ਸੰਮਨ ਭੇਜ ਕੇ arvind kejriwal ਨੂੰ, ਪਰ 5 ਸੰਮਨ ਭੇਜੇ ਜਾਣ ਦੇ ਬਾਵਜੂਦ ਵੀ arvind kejriwal ਪੇਸ਼ ਨਹੀਂ ਹੋਏ ਸਨ ਤੇ ਉਸ ਤੋਂ ਬਾਅਦ ਈਡੀ ਨੇ ਰੁਖ ਕਰ ਲਿਆ ਅਦਾਲਤ ਦਾ ਔਰ ਅਦਾਲਤ ਦੇ ਵਿੱਚ ਜਾ ਕੇ ਜਿਹੜੇ ਅਦਾਲਤ ਹੈ ਉਹਨਾਂ ਨੇ arvind kejriwal ਨੂੰ 17 ਫਰਵਰੀ ਨੂੰ ਪੇਸ਼ ਹੋਣ ਦੇ ਆਦੇਸ਼ ਦਿੱਤੇ ਨੇ, ਯਾਨੀ ਕਿ ਅਗਲੇ ਸ਼ਨੀਵਾਰ ਨੂੰ ਪੇਸ਼ ਹੋਣਾ ਹੋਵੇਗਾ arvind kejriwal ਨੂੰ। ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਜੋ ਤਰਕ ਹੈ, ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਅਸੀਂ ਡਿਸਾਈਡ ਕਰਾਂਗੇ, ਕਾਨੂੰਨ ਦੇ ਮੁਤਾਬਿਕ ਫੈਸਲਾ ਲਵਾਂਗੇ ਅਦਾਲਤ ਦਾ ਫੈਸਲਾ ਪੜਨ ਤੋਂ ਬਾਅਦ।
ਤੇ ਸਭ ਦੇ ਵਿਚਾਲੇ ਮੁੱਖ ਮੰਤਰੀ ਭਗਵੰਤ ਮਾਨ ਦਾ ਟਵੀਟ ਵੀ ਆਇਆ ਇਸ ਪੂਰੇ ਮਸਲੇ ਦੇ ਉੱਤੇ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਤੇ ਸੀਐਮ ਨੇ ਆਪਣੇ ਟਵੀਟ ਦੇ ਵਿੱਚ ਲਿਖਿਆ ਕਿ ਰਾਊਜ਼ ਐਵਨਿਊ ਕੋਰਟ ਦੇ ਨੋਟਿਸ ਤੇ ਅਸੀਂ ਕੋਰਟ ਦੇ ਆਰਡਰ ਦੀ ਸਮੀਖਿਆ ਕਰ ਰਹੇ ਹਾਂ, ਕਾਨੂੰਨ ਦੇ ਮੁਤਾਬਿਕ ਕਦਮ ਚੁੱਕਾਂਗੇ, ਕੋਰਟ ਨੂੰ ਦੱਸਾਂਗੇ ਕਿਵੇਂ ਈਡੀ ਦੇ ਸਾਰੇ ਸੰਮਨ ਗੈਰ ਕਾਨੂੰਨੀ ਸਨ। ਤਾਂ ਦਿੱਲੀ ਦੇ ਸੀਐਮ ਨੂੰ ਤਲਬ ਕੀਤਾ ਗਿਆ ਅਦਾਲਤ ਦੇ ਵੱਲੋਂ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਇਸ ਪੂਰੇ ਮੁੱਦੇ ਉੱਤੇ ਟਵੀਟ ਕਰਕੇ ਜਿਹੜਾ ਅੱਗੇ ਦੀ ਰੂਪਰੇਖਾ ਕੀ ਹੋਏਗੀ ਆਮ ਆਦਮੀ ਪਾਰਟੀ ਦੀ, ਉਸ ਦੇ ਉੱਤੇ ਚਾਨਣਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੀਐਮ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਸਮੀਖਿਆ ਕੀਤੀ ਜਾ ਰਹੀ ਹੈ ਕੋਰਟ ਦੇ ਆਦੇਸ਼ਾਂ ਦੀ, ਉਸ ਤੋਂ ਬਾਅਦ ਅਗਲਾ ਕਦਮ ਚੁੱਕਿਆ ਜਾਵੇਗਾ ਤੇ ਕੋਰਟ ਦੇ ਅੰਦਰ ਜਾ ਕੇ ਦੱਸਾਂਗੇ ਕਿ ਈਡੀ ਦੇ ਵੱਲੋਂ ਕਿਸ ਤਰੀਕੇ ਨਾਲ ਜਿਹੜੇ ਸੰਮਨ ਭੇਜੇ ਗਏ ਉਹ ਗੈਰ ਕਾਨੂੰਨੀ ਸਨ।
इसका ऑर्डर हम स्टडी कर रहे हैं, इसका रिटन ऑर्डर अभी आया है और जो उचित लीगल कदम होगा वो हम लेंगे और मीडिया के समक्ष रखेंगे।
बीजेपी इसको आपके लिए बड़ा झटका बता रही है।
बीजेपी तो 2 साल से झटका बता रही है। देखिए, झटका तब लगता है जब कन्विक्शन आता है। ईडी एक ऐसी एजेंसी है जिसमें 4000, 3900 के करीब केस रजिस्टर हुए हैं। कन्विक्शन रेट क्या है ईडी का? 25 से 26 केस ईडी ने कन्विक्शन किया है, मतलब 1% से भी कम कन्विक्शन रेट। साफ होता जा रहा है दिन ब दिन कि ये इन्वेस्टिगेटिव एजेंसी का समन्स भेजना, सवाल करना, ये केवल और केवल एक मीडिया सेंसेशन क्रिएट करने के लिए है। इसका मकसद कोई जांच से नहीं है।
Arvind Kejriwal जी कहते थे ईडी के समन नकली हैं, ईडी के पास कोई सबूत ही नहीं है। ईडी ने सारे सबूत जब कोर्ट के सामने पेश किए, दस्तावेज पेश किए, रिकॉर्ड पेश किया, कैसे अरविंद केजरीवाल जी के खिलाफ पुख्ता सबूत हैं, क्यों उनको ईडी के सामने आना चाहिए, तो माननीय कोर्ट भी उन दस्तावेजों को देखने के बाद अरविंद केजरीवाल जी को पेश होने को मजबूर कहने को मजबूर हुई। तो मैं अब अरविंद केजरीवाल जी और उनके साथियों के पास यह भी बचाव नहीं बचा कि यह नकली सम्मन है। अब अरविंद केजरीवाल जी को इस केस को फेस करना पड़ेगा। अरविंद
ਤਾਂ ਅਰਵਿੰਦ ਕੇਜਰੀਵਾਲ ਨੂੰ ਕਦੋਂ ਕਦੋਂ ਸੰਮਨ ਭੇਜੇ ਗਏ ਨੇ ਈਡੀ ਦੇ ਵੱਲੋਂ? 5 ਸੰਮਨ ਭੇਜੇ ਗਏ, ਉਹ ਪੇਸ਼ ਨਹੀਂ ਹੋਏ। ਪਹਿਲਾ ਸੰਮਨ ਆਇਆ ਸੀ 2 ਨਵੰਬਰ ਨੂੰ ਪਿਛਲੇ ਸਾਲ, ਦੂਜਾ ਸੰਮਨ ਪਿਛਲੇ ਸਾਲ ਆਇਆ 22 ਦਸੰਬਰ ਨੂੰ, ਫਿਰ ਇਸ ਸਾਲ ਆਇਆ ਤੀਜਾ ਸੰਮਨ 3 ਜਨਵਰੀ ਨੂੰ, ਉਸ ਤੋਂ ਬਾਅਦ ਚੌਥਾ ਸੰਮਨ ਆਇਆ 18 ਜਨਵਰੀ ਨੂੰ ਔਰ ਪੰਜਵਾਂ ਸੰਮਨ ਆਇਆ 2 ਫਰਵਰੀ ਨੂੰ। ਤੇ ਟੋਟਲ 5 ਸੰਮਨ ਹੁਣ ਤੱਕ ਜਿਹੜੇ ਈਡੀ ਦੇ ਵੱਲੋਂ ਜਾਰੀ ਕੀਤੇ ਜਾ ਚੁੱਕੇ ਨੇ, ਪਰ ਅਰਵਿੰਦ ਕੇਜਰੀਵਾਲ ਪੇਸ਼ ਨਹੀਂ ਹੋਏ। ਹੁਣ ਰਾਊਜ਼ ਐਵਨਿਊ ਕੋਰਟ ਦੇ ਵੱਲੋਂ 17 ਤਰੀਕ ਨੂੰ ਉਹਨਾਂ ਨੂੰ ਸੰਮਨ ਕਰਕੇ ਪੇਸ਼ ਹੋਣ ਦੇ ਲਈ ਕਿਹਾ ਗਿਆ। ਖੈਰ, ਸਿਆਸਤ ਇਸ ਮੁੱਦੇ ਉੱਤੇ ਹੁੰਦੀ ਹੋਈ ਨਜ਼ਰ ਆ ਸਕਦੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਵੀ, ਪਰ ਅਰਵਿੰਦ ਕੇਜਰੀਵਾਲ ਹੁਣ 17 ਤਰੀਕ ਨੂੰ ਪੇਸ਼ ਹੋਣਗੇ। ਆਮ ਆਦਮੀ ਪਾਰਟੀ ਦਾ ਅਗਲਾ ਕਦਮ ਕੀ ਰਹੇਗਾ, ਉਸ ਦੇ ਉੱਤੇ ਸਭ ਦੀਆਂ ਨਜ਼ਰਾਂ ਰਹਿਣਗੀਆਂ। ਉਧਰ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨਕਾਰੀ ਐਨਐਸਯੂਆਈ ਦੇ ਵਰਕਰਾਂ ਨੂੰ ਖਦੇੜਨ ਦੇ ਲਈ ਪੁਲਿਸ ਨੇ ਵਾਟਰ ਕੈਨਨ ਦਾ ਇਸਤੇਮਾਲ ਕੀਤਾ।
ਦਰਅਸਲ ਐਨਐਸਯੂਆਈ ਵਰਕਰ ਮੇਅਰ ਚੋਣ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਸਨ ਅਤੇ ਜਦੋਂ ਪ੍ਰਦਰਸ਼ਨਕਾਰੀ ਕਾਂਗਰਸ ਹੈੱਡਕੁਆਰਟਰ ਸੈਕਟਰ 35 ਤੋਂ ਬੀਜੇਪੀ ਹੈੱਡਕੁਆਰਟਰ ਵਾਲੇ ਪਾਸੇ ਜਾਣ ਦੀ ਤਿਆਰੀ ਕਰ ਰਹੇ ਸੀ ਤਾਂ ਪੁਲਿਸ ਨੇ ਬੈਰੀਕੇਡ ਲਗਾ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਜਦੋਂ ਉਹ ਨਹੀਂ ਰੁਕੇ ਤਾਂ ਪੁਲਿਸ ਨੇ ਫਿਰ ਵਾਟਰ ਕੈਨਨ ਦਾ ਇਸਤੇਮਾਲ ਕੀਤਾ।
एक मेयर के चुनाव में ये हाल कर सकते हैं तो आने वाले लोकसभा के चुनाव में क्या होगा? ये सरेआम गुंडागर्दी है और हमारा तो ब्यूरोक्रेसी से विश्वास उठ चुका है।
ਕੁਝ ਪ੍ਰਦਰਸ਼ਨਕਾਰੀਆਂ ਨੇ ਪੁਲਿਸ ਦੇ ਉੱਤੇ ਲਾਠੀਚਾਰਜ ਕਰਨ ਦੇ ਇਲਜ਼ਾਮ ਵੀ ਲਗਾਏ ਨੇ।
इस तानाशाह, अलोकतांत्रिक, लोकतंत्र की हत्यारी सरकार जो दिल्ली में बैठी हुई अपनी उंगलियों पर चंडीगढ़ के नगर निगम को नचाना चाह रही थी, वो बेनकाब हुए हैं।
ਮੇਅਰ ਚੋਣ ਤੋਂ ਬਾਅਦ ਤੋਂ ਲਗਾਤਾਰ ਕਾਂਗਰਸ ਅਤੇ ਆਮ ਆਦਮੀ ਪਾਰਟੀ ਦਾ ਪ੍ਰਦਰਸ਼ਨ ਜਾਰੀ ਹੈ। ਮੇਅਰ ਚੋਣਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ ਕਦੇ ਕਾਂਗਰਸ ਤਾਂ ਕਦੇ ਆਮ ਆਦਮੀ ਪਾਰਟੀ ਸੜਕਾਂ ਦੇ ਉੱਤੇ ਵਿਰੋਧ ਕਰਦੀ ਨਜ਼ਰ ਆਉਂਦੀ ਹੈ। ਤਾਂ ਮੇਅਰ ਚੋਣ ਦਾ ਮਸਲਾ ਅਜੇ ਵੀ ਭਖਿਆ ਹੋਇਆ, ਪਰ ਇਸ ਸਭ ਦੇ ਵਿਚਾਲੇ ਸੁਪਰੀਮ ਕੋਰਟ ਦੇ ਵਿੱਚ 19 ਤਰੀਕ ਨੂੰ ਸੁਣਵਾਈ ਹੋਣੀ ਹੈ, ਉਸ ਦੇ ਉੱਤੇ ਸਭ ਦੀਆਂ ਨਜ਼ਰਾਂ ਲੱਗੀਆਂ ਹੋਈਆਂ ਨੇ। ਉਸ ਤੋਂ ਪਹਿਲਾਂ ਚੰਡੀਗੜ੍ਹ ਦੇ ਵਿੱਚ ਇਹ ਸਿਆਸੀ ਸੰਗਰਾਮ ਦੀਆਂ ਤਸਵੀਰਾਂ ਜ਼ਰੂਰ ਦੇਖਣ ਨੂੰ ਮਿਲ ਰਹੀਆਂ ਨੇ। ਇੱਕ ਵੱਡੀ ਖਬਰ ਆ ਰਹੀ ਹੈ, ਉਸ ਦਾ ਰੁਖ ਕਰਦੇ ਹਾਂ। ਸਾਬਕਾ ਡੀਐਸਪੀ ਰਾਕਾ ਗੇਰਾ ਨੂੰ 6 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ ਅਦਾਲਤ ਦੇ ਵੱਲੋਂ। 13 ਸਾਲ ਪੁਰਾਣੇ ਮਾਮਲੇ 'ਚ, 13 ਸਾਲ ਪੁਰਾਣੇ ਰਿਸ਼ਵਤ ਮਾਮਲੇ ਦੇ ਵਿੱਚ ਇਹ ਸਜ਼ਾ ਸੁਣਾਈ ਗਈ ਹੈ। ਚੰਡੀਗੜ੍ਹ ਦੀ ਸਪੈਸ਼ਲ ਸੀਬੀਆਈ ਕੋਰਟ ਦੇ ਵੱਲੋਂ ਇਹ ਸਜ਼ਾ ਦਾ ਐਲਾਨ ਕੀਤਾ ਗਿਆ। ਕੋਰਟ ਨੇ 2 ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ। 1 ਲੱਖ ਰੁਪਏ ਦੀ ਰਿਸ਼ਵਤ ਲੈਂਦੇ ਹੋਏ ਗ੍ਰਿਫਤਾਰ ਕੀਤਾ ਗਿਆ ਸੀ ਡੀਐਸਪੀ ਰਾਕਾ ਗੇਰਾ ਨੂੰ। ਔਰ ਮੋਹਾਲੀ ਦੇ ਮੁੱਲਾਂਪੁਰ ਨਿਵਾਸੀ ਬਿਲਡਰ ਕੇਕੇ ਮਲਹੋਤਰਾ ਦੀ ਸ਼ਿਕਾਇਤ ਦੇ ਉੱਤੇ ਸੀਬੀਆਈ ਨੇ 25 ਜੁਲਾਈ 2011 ਨੂੰ, ਯਾਨੀ ਕਰੀਬ-ਕਰੀਬ 13 ਸਾਲ ਪਹਿਲਾਂ, ਚੰਡੀਗੜ੍ਹ ਦੇ ਸੈਕਟਰ 15 ਸਥਿਤ ਕੋਠੀ ਤੋਂ ਰਾਕਾ ਗੇਰਾ ਨੂੰ 1 ਲੱਖ ਰੁਪਏ ਦੀ ਰਿਸ਼ਵਤ ਲੈਂਦੇ ਹੋਏ ਗ੍ਰਿਫਤਾਰ ਕੀਤਾ ਸੀ। ਉਸ ਪੂਰੇ ਮਾਮਲੇ 'ਚ ਕੇਸ ਚੱਲਦਾ ਰਿਹਾ ਤੇ ਹੁਣ ਜਿਹੜੀ ਸਜ਼ਾ ਅਦਾਲਤ ਦੇ ਵੱਲੋਂ 6 ਸਾਲ ਦੀ ਰਾਕਾ ਗੇਰਾ ਨੂੰ ਸੁਣਾ ਦਿੱਤੀ ਗਈ ਹੈ। ਉਹਨਾਂ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵਰਦੀ ਦੇ ਵਿੱਚ, ਔਰ 13 ਸਾਲ ਪੁਰਾਣੇ ਮਾਮਲੇ ਦੇ ਵਿੱਚ ਇਹ ਪੂਰੀ ਸਜ਼ਾ ਸੁਣਾਈ ਗਈ ਹੈ। 1 ਲੱਖ ਰੁਪਏ ਦਾ ਮਾਮਲਾ ਸੀ ਰਿਸ਼ਵਤ ਲੈਣ ਦਾ, 1 ਲੱਖ ਰੁਪਏ ਦੀ ਰਿਸ਼ਵਤ ਲੈਂਦੇ ਹੋਏ ਗ੍ਰਿਫਤਾਰ ਕੀਤਾ ਗਿਆ ਸੀ। ਹੁਣ 2 ਲੱਖ ਰੁਪਏ ਜੁਰਮਾਨਾ ਤੇ 6 ਸਾਲ ਦੀ ਸਜ਼ਾ ਅਦਾਲਤ ਦੇ ਵੱਲੋਂ ਸੁਣਾਈ ਗਈ। ਸਾਡੇ ਸੀਨੀਅਰ ਸਹਿਯੋਗੀ ਵਿਜੇਪਾਲ ਬਰਾੜ ਇਸ ਖਬਰ ਤੇ ਜ਼ਿਆਦਾ ਜਾਣਕਾਰੀ ਦੇ ਨਾਲ ਜੁੜ ਰਹੇ ਨੇ। ਵਿਜੇ, ਫੈਸਲਾ ਤੇ ਫੈਸਲੇ ਦੇ ਨਾਲ ਨਾਲ ਮਾਮਲਾ, ਜੇ ਉਸ ਦੇ ਉੱਤੇ ਥੋੜਾ ਜਿਹਾ ਚਾਨਣਾ ਪਾਓ ਕਿ ਪੂਰਾ ਫੈਸਲਾ ਕੀ ਹੈ ਤੇ ਪੂਰਾ ਕੇਸ ਕੀ ਹੈ।
ਗੌਰਵ, ਅਸਲ ਦੇ ਵਿੱਚ ਇਹ ਮਾਮਲਾ ਅਗਸਤ 2011 ਦਾ ਹੈ, ਜਦੋਂ ਸੀਬੀਆਈ ਨੇ ਰੇਡ ਕੀਤੀ ਸੀ। ਸੈਕਟਰ 15 ਚ ਰਾਕਾ ਗੇਰਾ ਦੀ ਕੋਠੀ ਸੀ ਚੰਡੀਗੜ੍ਹ ਦੇ ਵਿੱਚ ਔਰ ਉੱਥੇ ਸੀਬੀਆਈ ਨੇ ਟਰੈਪ ਲਾਇਆ ਸੀ। 2 ਲੱਖ ਰੁਪਏ ਰਿਸ਼ਵਤ ਮੰਗੀ ਗਈ ਸੀ ਇੱਕ ਬਿਲਡਰ ਤੋਂ, ਕੇਕੇ ਮਲਹੋਤਰਾ ਨਾਮ ਦਾ ਬਿਲਡਰ ਸੀ ਮੁੱਲਾਂਪੁਰ ਦਾ, ਔਰ ਉਹਦੇ ਤੋਂ 2 ਲੱਖ ਰਿਸ਼ਵਤ ਮੰਗੀ ਗਈ ਸੀ, 1 ਲੱਖ ਰੁਪਇਆ ਲੈ ਲਿਆ ਸੀ। ਔਰ ਜਿਸ ਵੇਲੇ ਉਸਨੇ 1 ਲੱਖ ਰੁਪਇਆ ਦਿੱਤਾ, ਉਸ ਵੇਲੇ ਸੀਬੀਆਈ ਨੇ ਟਰੈਪ ਲਾਇਆ ਹੋਇਆ ਸੀ ਔਰ ਸੀਬੀਆਈ ਨੇ ਉਸ ਨੂੰ, ਰਾਕਾ ਗੇਰਾ ਨੂੰ ਉਸ ਵੇਲੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਸੀ। ਔਰ ਹੋਰ ਵੀ ਕਾਫੀ ਸਮਾਨ, ਕੁਝ ਗੋਲੀ ਸਿੱਕਾ, ਕੁਝ ਨਜਾਇਜ਼ ਹਥਿਆਰ ਵੀ ਰਾਕਾ ਗੇਰਾ ਦੇ ਘਰੋਂ ਮਿਲੇ ਸੀ ਜਿਸ ਵੇਲੇ ਇਹ ਰੇਡ ਪਈ ਸੀ। ਪਰ ਕਿਉਂਕਿ ਇਹ ਜਿਹੜਾ ਮਾਮਲਾ ਹੈ ਇਹ ਸਿਰਫ ਰਿਸ਼ਵਤ ਲੈਣ ਦਾ ਮਾਮਲਾ ਸੀ, ਸੀਬੀਆਈ ਨੇ ਕੇਸ ਦਰਜ ਕੀਤਾ ਸੀ। ਔਰ ਹਾਲਾਂਕਿ ਬਾਅਦ ਦੇ ਵਿੱਚ ਗੌਰਵ, ਜਿਹੜਾ ਸ਼ਿਕਾਇਤ ਕਰਤਾ ਸੀ ਕੇ ਕੇ ਮਲਹੋਤਰਾ, ਉਹ ਆਪਣੇ ਬਿਆਨਾਂ ਤੋਂ ਵੀ ਕੋਰਟ ਦੇ ਵਿੱਚ ਮੁੱਕਰ ਗਿਆ ਸੀ। ਔਰ ਇੱਕ ਮੋੜ ਇਸ ਕੇਸ ਦੇ ਵਿੱਚ ਇਹ ਵੀ ਆਇਆ ਸੀ ਕਿ ਹਾਈ ਕੋਰਟ ਨੇ ਇਸ ਮਾਮਲੇ ਦੀ ਸੁਣਵਾਈ ਤੇ 5 ਸਾਲ ਲਈ ਰੋਕ ਲਾ ਦਿੱਤੀ ਸੀ ਔਰ ਉਹ ਰੋਕ ਅਗਸਤ 2023 ਦੇ ਵਿੱਚ ਹਟੀ ਹੈ, ਜਿਸ ਤੋਂ ਬਾਅਦ ਇਸ ਮਾਮਲੇ ਦਾ ਟ੍ਰਾਇਲ ਦੁਬਾਰੇ ਸ਼ੁਰੂ ਹੋਇਆ ਔਰ ਹੁਣ ਕੁਝ ਮਹੀਨਿਆਂ ਦੇ ਵਿੱਚ ਜਾ ਕੇ ਅੱਜ ਕੋਰਟ ਨੇ 6 ਸਾਲ ਦੀ ਸਜ਼ਾ ਸੁਣਾਈ ਹੈ। ਕਾਫੀ ਉਤਾਰ ਚੜ੍ਹਾਅ ਇਸ ਮਾਮਲੇ ਦੇ ਵਿੱਚ ਆਉਂਦੇ ਰਹੇ ਆ। ਜਿਹੜਾ ਇੱਕ ਆਰਮਜ਼ ਐਕਟ ਦੇ ਤਹਿਤ ਚੰਡੀਗੜ੍ਹ ਪੁਲਿਸ ਨੇ ਮਾਮਲਾ ਦਰਜ ਕੀਤਾ ਸੀ, ਕਿਉਂਕਿ ਉਸ ਵੇਲੇ AK-47 ਦੇ ਕੁਝ ਕਾਰਤੂਸ, ਇੱਕ ਜਰਮਨ ਮੇਡ ਪਿਸਟਲ, ਕੁਝ ਐਸੀਆਂ ਚੀਜ਼ਾਂ ਮਿਲੀਆਂ ਸੀ ਰਾਕਾ ਗੇਰਾ ਦੇ ਘਰੋਂ ਜਦੋਂ ਸੀਬੀਆਈ ਨੇ ਰੇਡ ਮਾਰੀ ਸੀ, ਤਾਂ ਉਹ ਇੱਕ ਵੱਖਰਾ ਮਾਮਲਾ ਦਰਜ ਹੋਇਆ ਸੀ। ਉਸ ਮਾਮਲੇ 'ਚ ਲੋਅਰ ਕੋਰਟ ਨੇ 1 ਸਾਲ ਦੀ ਸਜ਼ਾ ਸੁਣਾਈ ਸੀ 2017 'ਚ। ਬਾਅਦ 'ਚ ਇਹਨਾਂ ਨੇ ਉਹਨੂੰ ਸੈਸ਼ਨ ਕੋਰਟ 'ਚ ਚੈਲੰਜ ਕਰਤਾ ਸੀ ਔਰ 2019 'ਚ ਉਸ ਕੇਸ 'ਚੋਂ ਰਾਕਾ ਗੇਰਾ ਬਰੀ ਹੋ ਗਏ ਸੀ। ਤਾਂ ਇਹ ਇਕੱਲਾ ਰਿਸ਼ਵਤ ਦਾ ਮਾਮਲਾ ਚੱਲ ਰਿਹਾ ਸੀ। ਹਾਲਾਂਕਿ ਕੇ ਕੇ ਮਲਹੋਤਰਾ, ਜਿਸ ਨੇ ਸ਼ਿਕਾਇਤ ਦਿੱਤੀ ਸੀ, ਉਹ ਆਪਣੇ ਬਿਆਨਾਂ ਤੋਂ ਮੁੱਕਰ ਗਿਆ ਸੀ ਔਰ ਜਦੋਂ ਹੁਣ ਸਟੇ ਹਟਿਆ ਤਾਂ ਸੀਬੀਆਈ ਨੇ ਇਸ ਕੇਸ ਨੂੰ ਇਸ ਗਰਾਊਂਡ ਤੇ ਫੋਲੋ ਕੀਤਾ ਕਿ ਉਹਨਾਂ ਨੇ ਕਿਹਾ ਕਿ ਸਾਡੇ ਕੋਲੇ ਜਿਹੜੀ ਜਿਹੜੀ ਰਿਸ਼ਵਤ ਮੰਗੀ ਗਈ ਸੀ, ਉਸ ਵੇਲੇ ਜਿਹੜੀ ਫੋਨ ਕਾਲ ਤੇ ਗੱਲਬਾਤ ਹੋਈ ਸੀ, ਉਸ ਦੀ ਪੂਰੀ ਟਰਾਂਸਕ੍ਰਿਪਟ ਔਰ ਉਸਦੇ ਪੂਰੇ ਪੁਖਤਾ ਸਬੂਤ ਸੀ।
ਜੀ।
ਇਹ ਦਾਅਵਾ ਕੀਤਾ ਸੀ ਨਰਿੰਦਰ ਸਿੰਘ, ਜਿਹੜੇ ਐਡਵੋਕੇਟ ਨੇ ਸੀਬੀਆਈ ਦੇ। ਔਰ 5 ਤਰੀਕ ਨੂੰ ਪਰਸੋਂ ਕੋਰਟ ਨੇ ਦੋਸ਼ ਤੈਅ ਕਰਤੇ ਸੀ। ਉਸ ਵੇਲੇ ਰਾਕਾ ਗੇਰਾ ਕੋਰਟ ਦੇ ਵਿੱਚ ਮੌਜੂਦ ਸੀ ਔਰ ਉਸ ਵੇਲੇ ਹੀ ਕੋਰਟ ਨੇ ਕਹਿਤਾ ਸੀ ਕਿ ਇਹਨਾਂ ਨੂੰ ਹਿਰਾਸਤ 'ਚ ਲੈ ਲਿਆ ਜਾਵੇ, ਯਾਨੀ ਉਦੋਂ ਹੀ ਇਹ ਸਪਸ਼ਟ ਹੋ ਗਿਆ ਸੀ ਕਿ ਸਜ਼ਾ 3 ਸਾਲ ਤੋਂ ਜ਼ਿਆਦਾ ਹੋਏਗੀ, ਕਿਉਂਕਿ 3 ਸਾਲ ਦੀ ਸਜ਼ਾ ਦੇ ਵਿੱਚ ਤਾਂ ਤੁਹਾਨੂੰ ਜ਼ਮਾਨਤ ਮਿਲ ਜਾਂਦੀ ਹੈ, ਇਸ ਕਰਕੇ ਤੁਹਾਨੂੰ ਉੱਥੇ ਮੌਕੇ ਤੇ ਹਿਰਾਸਤ 'ਚ ਨਹੀਂ ਲਿਆ ਜਾਂਦਾ। ਪਰ ਪਰਸੋਂ ਜੋ ਕੋਰਟ ਨੇ ਉੱਥੇ ਹੀ ਕੋਰਟ 'ਚ ਮੌਜੂਦ ਰਾਕਾ ਗੇਰਾ ਨੂੰ ਹਿਰਾਸਤ 'ਚ ਲੈਣ ਲਈ ਕਹਿਤਾ ਸੀ, ਤਾਂ ਉਦੋਂ ਹੀ ਇਸ ਚੀਜ਼ ਦਾ ਅੰਦੇਸ਼ਾ ਹੋ ਗਿਆ ਸੀ ਕਿ ਸਜ਼ਾ ਜਿਹੜੀ ਆ ਉਹ 3 ਸਾਲ ਤੋਂ ਜ਼ਿਆਦਾ ਹੋਏਗੀ ਤੇ ਅੱਜ 6 ਸਾਲ ਦੀ ਸਜ਼ਾ ਤੇ 2 ਲੱਖ ਰੁਪਇਆ ਜੁਰਮਾਨਾ ਜਿਹੜਾ ਹੈ ਉਹ ਕੋਰਟ ਵੱਲੋਂ ਰਾਕਾ ਗੇਰਾ ਨੂੰ ਲਾਇਆ ਗਿਆ।
ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਆਪਣੇ ਆਪ ਦੇ ਵਿੱਚ ਇੱਕ ਅਹਿਮ ਫੈਸਲਾ ਹੋ ਜਾਂਦਾ ਹੈ ਜਦੋਂ ਕੋਈ ਡੀਐਸਪੀ ਦੇ ਖਿਲਾਫ ਇਸ ਤਰੀਕੇ ਦੀ ਸਜ਼ਾ ਦਾ ਐਲਾਨ ਅਦਾਲਤ ਦੇ ਵੱਲੋਂ ਕਰ ਦਿੱਤਾ ਜਾਵੇ। 1 ਲੱਖ ਰੁਪਏ ਦੀ ਰਿਸ਼ਵਤ ਲੈਂਦੇ ਗ੍ਰਿਫਤਾਰ ਕੀਤਾ ਸੀ 2011 ਚ, 2024 ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਕੁਝ ਦਿਨ ਪਹਿਲਾਂ, ਤੇ ਹੁਣ ਸਜ਼ਾ ਦਾ ਐਲਾਨ ਹੋਇਆ 2 ਲੱਖ ਰੁਪਏ ਜੁਰਮਾਨਾ ਔਰ 6 ਸਾਲ ਦੀ ਕੈਦ। ਉਧਰ ਮਹਾਰਾਸ਼ਟਰ ਸਰਕਾਰ ਦੇ ਨਾਂਦੇੜ ਸਿੱਖ ਗੁਰਦੁਆਰਾ ਐਕਟ ਦੇ ਵਿੱਚ ਸੋਧ ਦੇ ਨਾਲ ਐਸਜੀਪੀਸੀ ਖਾਸੀ ਨਾਰਾਜ਼ ਨਜ਼ਰ ਆ ਰਹੀ ਹੈ। ਐਸਜੀਪੀਸੀ ਨੇ ਮਹਾਰਾਸ਼ਟਰ ਸਰਕਾਰ ਦੇ ਫੈਸਲੇ ਗੁਰਦੁਆਰਾ ਬੋਰਡ ਦੇ ਵਿੱਚ ਉਹਨਾਂ ਦੇ ਮੈਂਬਰਾਂ ਦੀ ਗਿਣਤੀ ਘੱਟ ਕਰੇ ਜਾਣ ਦੀ ਕਰੜੀ ਨਿੰਦਾ ਕੀਤੀ। ਇਸ ਫੈਸਲੇ ਨੂੰ ਲੈ ਕੇ ਆਪਣਾ ਇਤਰਾਜ਼ ਜਤਾਉਂਦੇ ਹੋਏ ਸਰਕਾਰ ਨੂੰ ਇੱਕ ਚਿੱਠੀ ਵੀ ਲਿਖੀ ਗਈ ਹੈ।
ਬੀਜੇਪੀ 'ਚ ਬੈਠੇ ਆ, ਜਿਹੜੀ ਉਹਨਾਂ ਦੀ ਤਰਫਦਾਰੀ ਕਰਦੇ ਆ, ਉਹਨਾਂ ਦੀ ਪੁਸ਼ਤ ਪਨਾਹੀ ਕਰਦੇ ਆ, ਉਹਨਾਂ ਦੇ ਇਹ ਕਹਿੰਦੇ ਹੁੰਦੇ ਆ ਇੰਨੇ ਕੁ ਉਹ ਨੀਵੇਂ ਹੋ ਗਏ ਨੇ ਕਿ ਉਹਨਾਂ ਦੀ ਦਸਤਾਰ ਗਿਰਨ ਤੱਕ ਚਲੀ ਗਈ ਆ। ਇਹ ਗੱਲ ਜਿਹੜੀ ਆ ਬੜੀ ਅਫਸੋਸ ਦੀ ਗੱਲ ਆ।
ਮਹਾਰਾਸ਼ਟਰ ਸਰਕਾਰ ਦੇ ਫੈਸਲੇ ਦਾ ਐਸਜੀਪੀਸੀ ਦੇ ਇਲਾਵਾ ਅਕਾਲੀ ਦਲ ਵੀ ਵਿਰੋਧ ਕਰ ਰਿਹਾ ਹੈ।
ਮਹਾਰਾਸ਼ਟਰ ਦੇ ਮੁੱਖ ਮੰਤਰੀ ਸ਼ਿੰਦੇ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਸਿੱਖ ਕੌਮ ਇਸ ਤਰ੍ਹਾਂ ਦਾ ਧੱਕਾ ਬਰਦਾਸ਼ਤ ਨਹੀਂ ਕਰੇਗੀ।
ਉੱਥੇ ਆਪ ਸਰਕਾਰ ਦੇ ਮੰਤਰੀ ਵੀ ਮੰਨ ਰਹੇ ਨੇ ਸਿੱਖਾਂ ਦੇ ਬੋਰਡ 'ਚ ਸਰਕਾਰ ਦੀ ਦਖਲਅੰਦਾਜ਼ੀ ਠੀਕ ਨਹੀਂ।
ਕਿ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੂੰ ਧਾਰਮਿਕ ਮਸਲਿਆਂ ਜਿਹੜੀ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਸੋ ਜੇ ਮਹਾਰਾਸ਼ਟਰ ਸਰਕਾਰ ਨੇ ਇਹ ਕੀਤਾ, ਦਖਲਅੰਦਾਜ਼ੀ ਕੀਤੀ ਹੈ, ਜਿਹੜਾ ਸਾਡਾ ਐਕਟ ਆ ਉਹਦੇ 'ਚ ਅਮੈਂਡਮੈਂਟ ਕੀਤੀ ਹੈ, ਤਾਂ ਇਹ ਮੰਦਭਾਗਾ।
ਦਰਅਸਲ ਮਹਾਰਾਸ਼ਟਰ ਸਰਕਾਰ ਨੇ ਨਾਂਦੇੜ ਸਿੱਖ ਗੁਰਦੁਆਰਾ ਐਕਟ 1956 ਦੇ ਵਿੱਚ ਸੋਧ ਕੀਤੀ ਹੈ, ਜਿਸ ਤੋਂ ਬੋਰਡ ਦੇ ਵਿੱਚ ਸਰਕਾਰ ਦੇ ਨਾਮਜ਼ਦ ਮੈਂਬਰਾਂ ਦੀ ਗਿਣਤੀ 7 ਤੋਂ ਵਧਾ ਕੇ 12 ਕਰ ਦਿੱਤੀ ਗਈ ਹੈ। ਤਾਂ ਐਸਜੀਪੀਸੀ ਨਾਰਾਜ਼ ਨਜ਼ਰ ਆ ਰਹੀ ਹੈ। ਉਧਰ ਪਾਰਲੀਮੈਂਟ ਤੋਂ ਬਾਅਦ ਹੁਣ ਗ੍ਰਹਿ ਮੰਤਰਾਲੇ ਦੀ ਸੁਰੱਖਿਆ ਦੇ ਵਿੱਚ ਵੀ ਸੰਨ੍ਹ ਲਗਾਉਣ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਦਿੱਲੀ ਪੁਲਿਸ ਨੇ ਇਸ ਨੂੰ ਨਾਕਾਮ ਕਰ ਦਿੱਤਾ। ਪੁਲਿਸ ਨੇ ਫਰਜ਼ੀ ਪਹਿਚਾਨ ਪੱਤਰ ਦੇ ਉੱਤੇ ਨਾਰਥ ਬਲਾਕ ਦੇ ਵਿੱਚ ਗ੍ਰਹਿ ਮੰਤਰਾਲੇ ਦੇ ਆਫਿਸ 'ਚ ਵੜਨ ਦੀ ਕੋਸ਼ਿਸ਼ ਕਰਦੇ ਹੋਏ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ। ਮੁਲਜ਼ਮ ਦਾ ਨਾਮ ਆਦਿੱਤਿਆ ਪ੍ਰਤਾਪ ਸਿੰਘ ਹੈ। ਆਦਿੱਤਿਆ ਕਿਸ ਮਕਸਦ ਦੇ ਨਾਲ ਫਰਜ਼ੀ ਆਈਡੀ ਦੇ ਉੱਤੇ ਵੜਿਆ, ਪੁਲਿਸ ਇਸ ਦੀ ਜਾਂਚ ਕਰ ਰਹੀ ਹੈ, ਪਰ ਫਿਲਹਾਲ ਇਸ ਦਾ ਕੋਈ ਟੈਰਰ ਐਂਗਲ ਨਹੀਂ ਨਿਕਲਿਆ। ਮੁਲਜ਼ਮ ਤੋਂ ਸਪੈਸ਼ਲ ਸੈੱਲ ਅਤੇ ਹੋਰ ਏਜੰਸੀਆਂ ਵੀ ਪੁੱਛਗਿੱਛ ਕਰ ਰਹੀਆਂ ਨੇ। ਇਸ ਤੋਂ ਪਹਿਲਾਂ 13 ਦਸੰਬਰ ਨੂੰ ਦੋ ਨੌਜਵਾਨਾਂ ਨੇ ਸੰਸਦ ਦੇ ਵਿੱਚ ਸੰਨਮਾਰੀ ਕੀਤੀ ਸੀ। ਜਦੋਂ ਪਾਰਲੀਮੈਂਟ ਦੀ ਕਾਰਵਾਈ ਚੱਲ ਰਹੀ ਸੀ, ਉਸ ਵੇਲੇ ਨੌਜਵਾਨ ਦਰਸ਼ਕ ਦੀਰਘਾ ਤੋਂ ਪਾਰਲੀਮੈਂਟ ਦੇ ਵਿੱਚ ਵੜ ਗਏ ਸਨ। ਇਸ ਤੋਂ ਬਾਅਦ ਇਹਨਾਂ ਨੌਜਵਾਨਾਂ ਨੇ ਆਪਣੇ ਬੂਟ ਤੋਂ ਪੀਲੇ ਰੰਗ ਦਾ ਗੈਸ ਸਪਰੇਅ ਕੱਢਿਆ ਸੀ। ਹਾਲਾਂਕਿ ਪਾਰਲੀਮੈਂਟ ਦੇ ਵਿੱਚ ਮੌਜੂਦ ਸੰਸਦਾਂ ਨੇ ਇਹਨਾਂ ਨੂੰ ਫੜ ਲਿਆ ਸੀ ਅਤੇ ਸੁਰੱਖਿਆ ਮੁਲਾਜ਼ਮਾਂ ਨੂੰ ਸੌਂਪ ਦਿੱਤਾ ਸੀ। ਉਧਰ ਭਾਰਤ ਜੋੜੋ ਨਿਆਂ ਯਾਤਰਾ ਦੇ ਦੌਰਾਨ ਓਡੀਸ਼ਾ ਦੇ ਵਿੱਚ ਰਾਹੁਲ ਗਾਂਧੀ ਦੇ ਮੰਦਿਰ ਦੇ ਵਿੱਚ ਜਾਣ ਦੇ ਉੱਤੇ ਬੀਜੇਪੀ ਇੱਕ ਵਾਰ ਮੁੜ ਤੋਂ ਉਹਨਾਂ ਨੂੰ ਘੇਰਦੀ ਹੋਈ ਨਜ਼ਰ ਆ ਰਹੀ ਹੈ। ਤੇ ਇਸ ਵਾਰ ਰਾਹੁਲ ਗਾਂਧੀ ਨੂੰ ਚੁਣਾਵੀ ਹਿੰਦੂ ਦੱਸ ਦਿੱਤਾ। ਦਰਅਸਲ ਕਾਂਗਰਸ ਦੀ ਭਾਰਤ ਜੋੜੋ ਨਿਆਂ ਯਾਤਰਾ ਓਡੀਸ਼ਾ ਪਹੁੰਚੀ ਤਾਂ ਰਾਹੁਲ ਗਾਂਧੀ ਵੇਦਵਿਆਸ ਮੰਦਿਰ ਦੇ ਵਿੱਚ ਗਏ, ਜਿੱਥੇ ਉਹਨਾਂ ਨੇ ਪੂਜਾ ਅਰਚਨਾ ਕੀਤੀ। ਇਸ ਦੇ ਉੱਤੇ ਬੀਜੇਪੀ ਹਮਲਾਵਰ ਹੋ ਗਈ। ਬੀਜੇਪੀ IT cell ਦੇ ਮੁਖੀ ਅਮਿਤ ਮਾਲਵੀਏ ਨੇ ਇੱਕ ਵੀਡੀਓ ਪੋਸਟ ਕੀਤਾ, ਜਿਸ ਦੇ ਕੈਪਸ਼ਨ ਦੇ ਵਿੱਚ ਲਿਖਿਆ, ਛੋਟਾ ਤਿਲਕ ਲਗਾਉਣਾ ਚੁਣਾਵੀ ਹਿੰਦੂ ਰਾਹੁਲ ਗਾਂਧੀ। ਮਾਲਵੀ ਦੀ ਪੋਸਟ ਦੇ ਉੱਤੇ ਕਾਂਗਰਸ ਦੇ ਜਨਰਲ ਸਕੱਤਰ ਜੈਰਾਮ ਰਮੇਸ਼ ਨੇ ਵੀ ਪਲਟਵਾਰ ਕੀਤਾ।
नहीं, चुनावी नहीं है, मंदिर पास में था, बिल्कुल 5-7 मिनट का रास्ता था। बीजेपी की सोशल मीडिया के लिए और कोई काम नहीं है, वो हमें मुफ्त में पब्लिसिटी देते हैं बस।
ਇਸ ਤੋਂ ਪਹਿਲਾਂ ਰਾਹੁਲ ਗਾਂਧੀ ਦਾ ਇੱਕ ਸ਼ਖਸ ਨੂੰ ਕੁੱਤੇ ਵਾਲਾ ਬਿਸਕਟ ਦੇਣ ਦਾ ਵੀਡੀਓ ਵੀ ਸਾਹਮਣੇ ਆਇਆ ਸੀ, ਜਿਸ ਨੂੰ ਲੈ ਕੇ ਬੀਜੇਪੀ ਨੇ ਕਿਹਾ ਸੀ ਕਿ ਕਾਂਗਰਸ ਦੇ ਵਿੱਚ ਵਰਕਰਾਂ ਨੂੰ ਕੁੱਤਾ ਸਮਝਿਆ ਜਾਂਦਾ ਹੈ। ਹਾਲਾਂਕਿ ਇਸ ਵੀਡੀਓ ਦੇ ਉੱਤੇ ਰਾਹੁਲ ਦੇ ਵੱਲੋਂ ਸਫਾਈ ਆਈ ਅਤੇ ਕਿਹਾ ਕਿ ਕੁੱਤਾ ਬਿਸਕਟ ਨਹੀਂ ਖਾ ਰਿਹਾ ਸੀ, ਇਸ ਲਈ ਉਹਨਾਂ ਨੇ ਕੁੱਤੇ ਦੇ ਮਾਲਿਕ ਨੂੰ ਬਿਸਕਟ ਦੇ ਦਿੱਤਾ ਤਾਂ ਕਿ ਉਹ ਬਾਅਦ ਦੇ ਵਿੱਚ ਇਸ ਨੂੰ ਖਿਲਾ ਸਕੇ।
ਖੈਰ, ਸਿਆਸੀ ਚੋਣ ਅਖਾੜਾ ਭਖਿਆ ਹੋਇਆ ਇਸ ਸਮੇਂ ਦੇਸ਼ ਦੇ ਵਿੱਚ ਨਜ਼ਰ ਆ ਰਿਹਾ ਹੈ ਤੇ ਰਾਹੁਲ ਗਾਂਧੀ ਦੇ ਖਿਲਾਫ ਬੀਜੇਪੀ ਦਾ IT cell, media, social media cell ਖੂਬ ਐਕਟਿਵ ਨਜ਼ਰ ਆਉਂਦਾ ਹੈ। ਖੈਰ, ਜਦੋਂ ਮੰਦਿਰ ਦੇ ਵਿੱਚ ਤਿਲਕ ਲਗਾਉਣ ਤੋਂ ਲੈ ਕੇ ਕੁੱਤੇ ਨੂੰ ਬਿਸਕੁਟ ਖਵਾਉਣ ਤੱਕ ਦੇ ਮੁੱਦੇ ਨੂੰ ਚੁੱਕਿਆ ਜਾਵੇ, ਬਿਆਨਬਾਜ਼ੀ ਉਸ ਦੇ ਉੱਤੇ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਉਧਰ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਬੁੱਧਵਾਰ ਨੂੰ ਦਿੱਲੀ ਮੈਟਰੋ ਦੇ ਵਿੱਚ ਯਾਤਰਾ ਕੀਤੀ, ਜਿਸ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਪੀਲੀ ਸਾੜੀ ਅਤੇ ਮਸਟਰਡ ਕਲਰ ਦਾ ਸਵੈਟਰ ਪਾਏ ਹੋਏ ਮੈਟਰੋ ਦੀ ਸਵਾਰੀ ਕਰਦੇ ਨਜ਼ਰ ਆਏ। ਮੈਟਰੋ ਦੇ ਜਿਸ ਕੋਚ ਦੇ ਵਿੱਚ ਮੁਰਮੂ ਸੀਟ ਦੇ ਉੱਤੇ ਬੈਠੇ ਸਨ, ਉਹਨਾਂ ਦੇ ਆਲੇ ਦੁਆਲੇ ਕਾਫੀ ਵੱਡੀ ਗਿਣਤੀ 'ਚ ਸੁਰੱਖਿਆ ਮੁਲਾਜ਼ਮ ਅਤੇ ਅਧਿਕਾਰੀ ਮੌਜੂਦ ਸੀ। ਇਸ ਦੌਰਾਨ ਇੱਕ ਫੋਟੋਗ੍ਰਾਫਰ ਵੀ ਉਹਨਾਂ ਦੀਆਂ ਤਸਵੀਰਾਂ ਖਿੱਚਦਾ ਨਜ਼ਰ ਆਇਆ। ਰਾਸ਼ਟਰਪਤੀ ਨੂੰ ਯਾਤਰਾ ਦੇ ਦੌਰਾਨ ਡੀਐਮਆਰਸੀ ਦੇ ਉੱਚ ਅਧਿਕਾਰੀਆਂ ਨੇ ਮੈਟਰੋ ਦੇ ਬਾਰੇ ਵਿੱਚ ਜਾਣਕਾਰੀ ਦਿੱਤੀ। ਨਾਲ ਹੀ ਰਾਸ਼ਟਰਪਤੀ ਨੇ ਮੈਟਰੋ ਅਧਿਕਾਰੀ ਨੂੰ ਸਵਾਲ ਵੀ ਕੀਤੇ। ਦੱਸ ਦਈਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਕਈ ਵਾਰ ਦਿੱਲੀ ਮੈਟਰੋ ਦੇ ਵਿੱਚ ਸਵਾਰੀ ਕਰ ਚੁੱਕੇ ਨੇ। ਖੈਰ, ਜਦੋਂ ਦੇਸ਼ ਦੇ ਰਾਸ਼ਟਰਪਤੀ ਪ੍ਰੈਜ਼ੀਡੈਂਟ ਮੈਟਰੋ ਦੇ ਵਿੱਚ ਇੱਕ ਆਮ ਨਾਗਰਿਕ ਦੀ ਤਰ੍ਹਾਂ ਸਫ਼ਰ ਕਰਨ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ ਤੇ ਖਬਰ ਹੈ ਸੰਗਰੂਰ ਤੋਂ। ਸੰਗਰੂਰ ਦੇ ਪਿੰਡ ਬਨਾਰਸੀ ਦੇ ਵਿੱਚ ਇੱਕ ਸ਼ਖਸ ਦਾ ਲਾਠੀ ਡੰਡਿਆਂ ਦੇ ਨਾਲ ਕੁੱਟ-ਕੁੱਟ ਕੇ ਕਤਲ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ 35 ਸਾਲ ਦੇ ਨਰੇਸ਼ ਨੂੰ ਗੁਆਂਢੀਆਂ ਨੇ ਪਹਿਲਾਂ ਫੋਨ ਕਰਕੇ ਬੁਲਾਇਆ ਅਤੇ ਫਿਰ ਗੁਆਂਢ ਦੇ ਹੀ ਕੁਝ ਨੌਜਵਾਨਾਂ ਨੇ ਘਰ ਦੇ ਵਿੱਚ ਵੜ ਕੇ ਉਸ ਦੇ ਉੱਤੇ ਲਾਠੀ ਡੰਡਿਆਂ ਦੇ ਨਾਲ ਹਮਲਾ ਕਰ ਦਿੱਤਾ।
4-5 ਦਿਨ ਪਹਿਲਾਂ ਕਹਿੰਦੇ ਕੋਈ ਮਕਾਨ ਦਾ ਸੌਦਾ ਕਰਾਇਆ ਸੀ ਨੇ ਮੇਰੇ ਬ੍ਰਦਰ ਨੇ, ਤੇ ਉਹ ਉਹਨਾਂ ਨੇ ਲੈ ਲਿਆ ਸੀ। ਇਹਨੇ ਕਹਿਤਾ ਹੋਣਾ ਵੀ ਅਸੀਂ ਲਵਾਂਗੇ, ਪਤਾ ਨਹੀਂ ਕਿਵੇਂ ਕੀ ਸਿਸਟਮ ਸੀ। ਬਸ ਇਹ ਮੇਨ ਮੁੱਦਾ ਇਹੀ ਹੈ ਜੀ, ਇਹਨਾਂ ਨੇ ਬਹਿਸ ਕੱਢੀ ਹੈ।
ਹਮਲੇ 'ਚ ਜ਼ਖਮੀ ਨਰੇਸ਼ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤ ਐਲਾਨ ਦਿੱਤਾ।
ਪਾਉਆਂ ਤੇ 8-9 ਜਣੇ ਤੇ उनकी डंडियां गेला, मुक्कियां गेला, लातां गेला घर में बड़का न मारिया।
ਪਰਿਵਾਰ ਵਾਲਿਆਂ ਦੀ ਸ਼ਿਕਾਇਤ ਦੇ ਉੱਤੇ ਪੁਲਿਸ ਨੇ 10 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ।
8-10 ਬੰਦਿਆਂ ਦਾ ਨਾਮ ਲਿਖਵਾਇਆ, ਜਿਨ੍ਹਾਂ ਨੇ ਮਤਲਬ ਕਿ ਉਹਨਾਂ ਦੀ ਕੁੱਟਮਾਰ ਕਰਕੇ ਨਰੇਸ਼ ਕੁਮਾਰ ਦਾ ਕਤਲ ਕਰ ਦਿੱਤਾ, ਜਿਸ ਦੇ ਬਾਅਦ ਵਿੱਚ ਅਸੀਂ ਉਹਨਾਂ ਦੀ ਸਟੇਟਮੈਂਟ ਦੇ ਆਧਾਰ ਤੇ ਅਸੀਂ FIR ਦਰਜ ਕਰ ਦਿੱਤੀ ਹੈ 300।
ਹਮਲੇ ਦੀ ਇਹ ਵਾਰਦਾਤ 5 ਫਰਵਰੀ ਸ਼ਾਮ ਦੀ ਦੱਸੀ ਜਾ ਰਹੀ ਹੈ।